ਹਾਂਜੀ ਦੋਸਤੋ, ਪਾਰਟ 2 ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਭਾਈ ਡਲ ਸਿੰਘ ਸਟੱਡ ਫਾਰਮ ਦੇ ਦੋ ਟੌਪ ਦੀਆਂ ਲਾਈਨਾਂ ਦੇ ਘੋੜੇ ਵਿਖਾਉਣੇ ਆ। ਜਿਹੜਾ ਪਹਿਲਾ ਘੋੜਾ ਗਾ ਮਿੱਤਰੋ, ਇਹ ਆ ਫਰਜ਼ੰਦ। ਫਰਜ਼ੰਦ ਦੀ ਜੇਕਰ ਆਪਾਂ ਲਾਈਨ ਬਾਰੇ ਗੱਲਬਾਤ ਕਰੀਏ ਤਾਂ ਇਹ ਮਿੱਤਰੋ ਲੈਜੈਂਡ ਕਰਾਮਾਤੀ ਘੋੜੇ ਦਾ ਬੱਚਾ ਜੀ। ਲੈਜੈਂਡ ਕਰਾਮਾਤੀ ਘੋੜੇ ਦਾ ਬੱਚਾ ਆ ਜਾਂਦਾ ਤੇ ਦੋ ਦੰਦ ਇਸ ਟਾਈਮ ਲੱਗ ਚੁੱਕਿਆ। ਜਿਹੜਾ ਲੈਜੈਂਡ ਕਰਾਮਾਤੀ ਘੋੜਾ ਸੀ, ਉਹ ਵੀ ਮਿੱਤਰੋ ਬਾਬਾ ਜੀ ਦੇ ਹੀ ਫਾਰਮ ਤੇ ਸੀ। ਉਹ ਥੋੜਾ ਟਾਈਮ ਪਹਿਲਾਂ ਆਪਾਂ ਨੂੰ ਅਲਵਿਦਾ ਆਖ ਗਿਆ। ਤੇ ਫਰਜ਼ੰਦ ਮਿੱਤਰੋ ਦੋ ਦੰਦ ਲੱਗ ਚੁੱਕਿਆ, ਹਾਈਟ ਵੀ ਬਹੁਤ ਚੰਗੀ ਕਰ ਰਿਹਾ ਤੇ ਇਸ ਘੋੜੇ ਦਾ ਰਿਜ਼ਲਟ ਵੀ ਅੱਜ ਆ ਚੁੱਕਿਆ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਬਾਬਾ ਜੀ ਨੇ ਫਰਜ਼ੰਦ ਲਾਂਚ ਕਰ ਦੇਣਾ ਜੀ ਸਟੱਡ ਸਰਵਿਸ ਲਈ। ਜਿਹੜੇ ਮੇਰੇ ਵੀਰ ਕਰਾਮਾਤੀ ਲਾਈਨ ਨੂੰ ਪਿਆਰ ਕਰਦੇ ਨੇ, ਉਹਨਾਂ ਲਈ ਇਹ ਵੀਡੀਓ ਖੁਸ਼ਖਬਰੀ ਵਾਲੀ ਆ। ਸਟੱਡ ਸਰਵਿਸ ਓਪਨ ਆ ਜੀ ਫਰਜ਼ੰਦ ਦੀ। ਜੇ ਕਿਸੇ ਮੇਰੇ ਵੀਰ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਆ ਤਾਂ ਬੇਫਿਕਰ ਹੋ ਕੇ ਬਾਬਾ ਜੀ ਉਹਨਾਂ ਨਾਲ ਕਾਲ ਕਰ ਲਿਓ। ਦੂਜੀ ਗੱਲ ਮਿੱਤਰੋ, ਇਹਦੇ ਵਿੱਚ ਬਣਤਰਾਂ ਦਾ ਵੀ ਬਹੁਤ ਚੰਗਾ ਇਹ ਘੋੜਾ। ਕੰਨਾਂ ਦੀ ਬਿਊਟੀ, ਇਹਦੀ ਹੱਡ ਗੋਡਿਆਂ ਦੀ ਮਜ਼ਬੂਤੀ, ਇਹਦਾ ਪਿੱਠ ਪੁੜਾ, ਬਾਡੀ ਸਟਰਕਚਰ, ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਚਾਰੇ ਪਾਸਿਆਂ ਤੋਂ ਘੋੜਾ ਮਜ਼ਬੂਤੀ ਦੇ ਵਿੱਚ ਆ। ਘੋੜਾ ਬਹੁਤ ਸੋਹਣਾ ਮਿੱਤਰੋ। ਜੇ ਕਿਸੇ ਵੀ ਵੀਰ ਨੂੰ ਸਟੱਡ ਸਰਵਿਸ ਚਾਹੀਦੀ ਆ ਤਾਂ ਬਾਬਾ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਦੂਜਾ ਘੋੜਾ ਜਿਹੜਾ ਮਿੱਤਰੋ, ਇਹ ਆ ਸਟਾਲੀਅਨ ਬਾਜ। ਬਾਜ ਘੋੜਾ ਆ ਜਾਂਦਾ ਜੀ ਮੱਝੂ ਕੇ ਲਾਈਨ ਦੇ ਵਿੱਚੋਂ, ਪੰਜਾਬ ਨਸਲ ਦਾ ਇਹ ਘੋੜਾ ਗਾ। ਜੇਕਰ ਆਪਾਂ ਇਹਦੀ ਹਾਈਟ ਬਾਰੇ ਗੱਲਬਾਤ ਕਰੀਏ ਤਾਂ 69 ਇੰਚ ਦਾ ਇਹ ਘੋੜਾ, 69 ਇੰਚ ਇਹਦੀ ਪ੍ਰੋਪਰ ਹਾਈਟ ਦੱਸੀ ਆ ਬਾਬਾ ਜੀ ਨੇ। ਤਾਂ ਮਿੱਤਰੋ, ਇਸ ਘੋੜੇ ਦੀ ਵੀ ਸਟੱਡ ਸਰਵਿਸ ਓਪਨ ਆ। ਇਹ ਤਾਂ ਘੋੜਾ ਮਿੱਤਰੋ ਕਮਾਲ ਹੀ ਆ, ਚਾਰੇ ਪਾਸਿਆਂ ਦੇ ਵਿੱਚੋਂ ਮਜ਼ਬੂਤੀ ਦੇ ਵਿੱਚ ਆ ਇਹ ਘੋੜਾ। ਤਾਂ ਤੁਸੀਂ ਇਸ ਘੋੜੇ ਦੇ ਵਿੱਚ ਐਟੀਟਿਊਡ ਦੇਖੋ, ਰੋਹਬ ਇਹਦਾ ਵੱਖਰਾ ਹੀ, ਇੱਕ ਵੱਖਰੇ ਜਿਹਾ ਘੋੜਾ ਇਹ। ਤੇ ਨੀਲਾ ਘੋੜਾ ਮਿੱਤਰੋ ਇਹ ਪੰਜਾਬ ਨਸਲ ਦਾ। ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਆ ਤਾਂ ਉਹ ਵੀ ਵੀਰ ਬਾਬਾ ਜੀ ਹੋਰਾਂ ਦੇ ਨਾਲ ਬੇਫਿਕਰ ਹੋ ਕੇ ਸੰਪਰਕ ਕਰ ਸਕਦੇ ਨੇ ਜੀ। ਇਹਦੇ ਵੀ ਜਿਹੜੇ ਬੱਚੇ ਨੇ ਉਹ ਬਹੁਤ ਚੰਗੇ ਬੱਚੇ ਆ ਰਹੇ ਨੇ। ਇਹਦੇ ਵੀ 5-7 ਬੱਚੇ ਇਹਦੇ ਆਏ ਨੇ, ਕਿਉਂਕਿ ਬਾਬਾ ਜੀ ਹੋਰਾਂ ਨੇ ਪਹਿਲਾਂ ਘੋੜੀਆਂ ਤੇ ਬਹੁਤ ਘੱਟ ਛੱਡਿਆ ਤੇ ਹੁਣ ਓਪਨ ਕਰਤਾ ਜੀ। ਤੇ ਦੂਜੀ ਮਿੱਤਰੋ, ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਸੇਲ ਵਾਲੇ ਜਾਨਵਰ ਵਿਖਾਉਣੇ ਸੀ, ਆਹ ਪਹਿਲੀ ਬੱਚੀ ਹੈ ਜੀ, ਇਹ ਤੇ ਨਿਗਾਹ ਮਾਰ ਲਿਓ। ਇਹ ਕਾਲੇ ਕਾਂਟੇ ਦੀ ਲਾਈਨ ਦੇ ਵਿੱਚੋਂ ਆ, ਬਹੁਤ ਚੰਗੀ ਬੱਚੀ ਆ। ਇਹਦੇ ਬਾਰੇ ਬਾਬਾ ਜੀ ਹੋਰਾਂ ਤੋਂ ਆਪਾਂ ਡਿਟੇਲ ਲਵਾਂਗੇ। ਤੇ ਦੂਜਾ ਜਿਹੜਾ ਮਿੱਤਰੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਵਛੇਰਾ ਦੇਣਾ, ਇਹ ਤਾਂ ਮਿੱਤਰੋ ਮੰਨ ਕੇ ਚੱਲੋ ਵੀ ਤੁਹਾਡੀ ਕਿਸਮਤ ਖੋਲ ਦੂਗਾ। ਇਹ ਜਿਹੜਾ ਬਾਜ ਘੋੜਾ ਬਾਬਾ ਜੀ ਉਹਨਾਂ ਦੇ ਕੋਲੇ ਨੀਲਾ ਮੱਝੂ ਕੇ ਲਾਈਨ ਦਾ, ਉਸ ਘੋੜੇ ਦਾ ਬੱਚਾ ਜੀ। ਤਾਂ ਜਿਹੜੇ ਮੇਰੇ ਵੀਰ ਮੱਝੂ ਕੇ ਲਾਈਨ ਨੂੰ ਪਿਆਰ ਕਰਦੇ ਨੇ, ਜਿਹੜੇ ਮੱਝੂ ਕੇ ਲਾਈਨ ਦਾ ਸਟਾਲੀਅਨ ਆਪਣੇ ਘਰੇ ਤਿਆਰ ਕਰਨਾ ਚਾਹੁੰਦੇ ਨੇ, ਤਾਂ ਮਿੱਤਰੋ ਉਹਨਾਂ ਲਈ ਇਹ ਵਛੇਰਾ ਜਿਹੜਾ ਬੈਸਟ ਆ।
ਹਲੇ ਆਪਾਂ ਵਛੇਰਾ ਹੀ ਕਹਿ ਸਕਦੇ ਹਾਂ, ਘੋੜਾ ਨਹੀਂ ਹਲੇ ਇਹ ਬਣਿਆ। 22 ਤੋਂ 23 ਮਹੀਨਿਆਂ ਦੀ ਇਸ ਵਛੇਰੇ ਦੀ ਬਾਬਾ ਜੀ ਨੇ ਉਮਰ ਦੱਸੀ ਆ। ਬਹੁਤ ਚੰਗਾ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਤੀਜੀ ਮਿੱਤਰੋ ਆਹ ਘੋੜੀ ਆ ਗਈ, ਇਹ ਵੀ ਬਾਬਾ ਜੀ ਹੋਰਾਂ ਨੇ ਸੇਲ ਕਰਨੀ ਹੈ ਜੀ। ਇਹ ਮਿੱਤਰੋ ਗੱਭਣ ਆ ਗਈ ਬਾਜ ਘੋੜੇ ਤੋਂ, ਤੇ ਇਹ ਵੀ ਬਹੁਤ ਚੰਗੀ ਘੋੜੀ ਹੈ ਮਿੱਤਰੋ। ਤੇ ਬਾਕੀ ਤਿੰਨੇ ਜਾਨਵਰਾਂ ਦੀ ਤੁਸੀਂ ਡਿਟੇਲ ਆ ਜਿਹੜੀ ਫੁੱਲ ਬਾਬਾ ਜੀ ਹੋਰਾਂ ਤੋਂ ਤੁਹਾਨੂੰ ਸੁਣਨ ਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ। ਬਹੁਤ ਹੀ ਚੰਗੇ ਜਾਨਵਰ ਨੇ ਤਿੰਨੇ, ਤੇ ਬਾਬਾ ਜੀ ਦਾ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਦਿੱਤਾ ਹੋਇਆ। ਜਿਹੜੇ ਵੀ ਜਾਨਵਰ ਤੁਹਾਨੂੰ ਪਸੰਦ ਆਉਂਦੇ ਨੇ ਤਾਂ ਬਾਬਾ ਜੀ ਹੋਰਾਂ ਨਾਲ ਤੁਸੀਂ ਬੇਫਿਕਰ ਹੋ ਕੇ ਕਾਲ ਕਰ ਲਿਓ। ਆਜੋ ਕਰਦੇ ਹਾਂ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਕਰ ਲਓ ਪਹਿਲਾਂ ਤਾਂ ਸਬਸਕ੍ਰਾਈਬ। ਤੇ ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਭਾਈ ਡਲ ਸਿੰਘ ਸਟੱਡ ਫਾਰਮ ਤੇ। ਬਾਬਾ ਸਰਬਜੀਤ ਸਿੰਘ ਜੀ ਹੋਰਾਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਕਿੰਨੇ ਜਾਨਵਰ ਨੇ ਬਾਈ ਉਹਨਾਂ ਦੇ ਫਾਰਮ ਤੇ, ਤੇ ਸਾਰੇ ਘੋੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਾਈ ਹੋਰਾਂ, ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਬਾ ਜੀ, ਆਪਾਂ ਗੱਲਬਾਤ ਕਰੀਏ ਘੋੜਿਆਂ ਬਾਰੇ, ਹਨਾ ਜੀ? ਤੇ ਪਹਿਲਾਂ ਤਾਂ ਆਪਾਂ ਫਾਰਮ ਬਾਰੇ ਗੱਲਬਾਤ ਕਰਦੇ ਹਾਂ। ਫਾਰਮ ਦੀ ਨੀਂਹ ਬਾਬਾ ਜੀ ਆਪਾਂ ਕਦੋਂ ਰੱਖੀ ਸੀ?
ਇਹ 2015 ਦੇ ਵਿੱਚ ਸੀ।
ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ, ਇਸ ਟਾਈਮ ਆਪਣੇ ਫਾਰਮ ਤੇ ਕਿੰਨੇ ਘੋੜੇ ਆ ਜੀ?
ਆਪਣੇ ਕੋਲੇ ਜੀ 21 ਜਾਨਵਰ ਆ ਸਾਰੇ ਘੋੜੇ ਘੋੜੀਆਂ ਮਿਲਾ ਕੇ।
ਕੁੱਲ 21?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਬਾ ਜੀ, ਕਿਹੜੇ ਕਿਹੜੇ ਸਟਾਲੀਅਨ ਇਸ ਟਾਈਮ ਆਪਣੇ?
ਆਪਣੇ ਕੋਲੇ ਕਰਾਮਾਤੀ ਲਾਈਨ ਜਿਹੜੀ ਦਲ ਪੰਥ ਦੀ ਪੁਰਾਣੀ ਲਾਈਨ ਚੱਲੀ ਆਉਂਦੀ ਹੈ, ਉਸ ਖਾਨਦਾਨ ਦੇ ਵਿੱਚੋਂ ਫਰਜ਼ੰਦ ਹੈ ਕਰਾਮਾਤੀ ਦਾ ਬੱਚਾ।
ਹਾਂਜੀ। ਹਾਂਜੀ।
ਤੇ ਕਾਲੇ ਕਾਂਟੇ ਦੀ ਲਾਈਨ ਚੋਂ ਕਾਲੇ ਕਾਂਟੇ ਦਾ ਗ੍ਰੈਂਡਸਨ ਆ, ਪੋਤਾ ਸਰਤਾਜ ਘੋੜਾ।
ਹਾਂਜੀ।
ਤੇ ਮੱਝੂ ਕੇ ਲਾਈਨ ਦਾ ਆਪਣੇ ਕੋਲੇ ਹੈਗਾ ਨੀਲਾ ਬਾਜ, ਤੇ ਨਾਲ ਆਪਣੇ ਕੋਲੇ ਇੱਕ ਅਵਲਖਾ।
ਹਾਂਜੀ।
ਮਾਰਵਾੜੀ ਦੇ ਵਿੱਚ ਚੰਗਾ, ਉਹਦੇ ਬੱਚੇ ਚੰਗੇ ਆਏ ਹੈਗੇ, ਵਛੇਰੀਆਂ ਆਈਆਂ ਦੋ ਤਿੰਨ ਬਹੁਤ ਸੋਹਣੀਆਂ।
ਠੀਕ ਹੈ ਜੀ। ਹਾਂਜੀ।
ਹਾਂਜੀ।
ਤੇ ਬਾਬਾ ਜੀ, ਜਿਹੜੇ ਘੋੜੇ ਸਟੱਡ ਸਰਵਿਸ ਲਈ ਆਪਣੇ ਇਸ ਟਾਈਮ ਓਪਨ ਹੈ ਜੀ, ਉਹ ਕਿੰਨੇ ਹੈ ਜੀ?
ਆਪਣੇ ਕੋਲੇ ਸਟੱਡ ਸਰਵਿਸ ਲਈ ਪੰਜ ਘੋੜੇ ਓਪਨ ਹੈ ਜੀ ਇਸ ਟਾਈਮ।
ਠੀਕ ਹੈ ਜੀ।
ਹਾਂਜੀ।
ਤੇ ਉਹਨਾਂ ਦੀ ਫੀਸ ਜੀ?
ਫੀਸ ਕੋਈ ਗੱਲ ਨਹੀਂ ਜੀ, ਮੋਹ ਪਿਆਰ ਦੀ ਖੇਡ ਆ।
ਠੀਕ ਹੈ ਜੀ। ਤੇ ਬੱਚੇ ਇਸ ਟਾਈਮ ਆ ਗਏ ਜੀ?
ਹਾਂ, ਜੋ ਫੋਨ ਕਰਕੇ ਗੱਲ ਕਰ ਸਕਦਾ।
ਬੱਚੇ ਟਾਈਮ?
ਬੱਚੇ ਆਪਣੇ ਫਰਜ਼ੰਦ ਦੀ ਬੱਚੀ ਆਈ ਅੱਜ 7 ਕੁ ਦਿਨਾਂ ਦੀ ਹੈ ਜੀ।
ਠੀਕ ਹੈ ਜੀ।
ਤੇ 7 ਕੁ ਦਿਨਾਂ ਦੀ ਬੱਚੀ ਆ, ਉਹ ਪਹਿਲਾ ਰਿਜ਼ਲਟ ਆਇਆ। ਹਾਂਜੀ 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 ਹਾਂਜੀ।
ਪਹਿਲਾ ਰਿਜ਼ਲਟ ਆਇਆ, ਠੀਕ ਹੈ ਜੀ।
ਦੂਜਿਆਂ ਦੇ ਬੱਚੇ ਆਏ ਹੋਏ ਆ, ਉਹ ਤੁਹਾਨੂੰ ਫੋਟੋ ਵਗੈਰਾ ਦੇ ਦਾਂਗੇ।
ਠੀਕ ਹੈ ਜੀ। ਤੇ ਬਾਬਾ ਜੀ, ਜਿਵੇਂ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਹਾਰਸ ਰਾਈਡਿੰਗ ਵੀ ਸਿਖਾਉਂਦੇ ਹੋ, ਹਨਾ ਜੀ, ਬੱਚਿਆਂ ਨੂੰ?
ਹਾਂਜੀ ਹਾਂਜੀ।
ਤੇ ਕਿੰਨੀ ਉਮਰ ਤੋਂ ਲੈ ਕੇ ਸਿਖਾਉਂਦੇ ਹੋ ਜੀ ਇਹ?
ਸਾਡੇ ਵੱਲੋਂ ਤਾਂ 5 ਸਾਲ ਤੋਂ ਲੈ ਕੇ ਅਵੇਲੇਬਲ ਆ ਜੀ। 5 ਸਾਲ ਤੋਂ ਲੈ ਕੇ ਅੱਗੇ ਜਿੰਨੀ ਵੀ ਉਮਰ ਦਾ ਹੋਵੇ ਕੋਈ ਪ੍ਰੋਬਲਮ ਨਹੀਂ। ਹਾਂ, ਕੋਈ ਵੀ ਏਜ ਦਾ ਹੋਵੇ, ਕਿਹੜਾ ਵੀ ਜੈਂਡਰ ਹੋਵੇ, ਕੋਈ ਚੱਕਰ ਨਹੀਂ, ਮੇਲ ਫੀਮੇਲ।
ਠੀਕ ਹੈ ਜੀ।
5 ਸਾਲ ਦਾ ਬੱਚਾ ਹੋਵੇ, ਚਾਹੇ 100 ਸਾਲ ਦਾ ਬਜ਼ੁਰਗ ਹੋਵੇ, ਚਾਹੇ 50 ਸਾਲ ਦਾ ਹੋਵੇ, ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ। ਹਾਂਜੀ।
ਮਤਲਬ ਵੀ ਅਗਲੇ ਦੀ ਤਮੰਨਾ ਹੋਣੀ ਚਾਹੀਦੀ ਹੈ ਸਿੱਖਣ ਦੀ, ਤੇ ਬਾਕੀ ਕੰਮ ਸਾਡਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ, ਜਿਹੜੀ ਆਪਣੇ ਗੁੜੀਆ ਇੱਥੇ ਹਾਰਸ ਰਾਈਡਿੰਗ ਸਿੱਖਦੀ ਹੁੰਦੀ ਸੀ, ਇੰਸਟਾਗ੍ਰਾਮ ਤੇ ਵਾਇਰਲ ਹੁੰਦੀਆਂ ਨਾ ਉਹਦੀਆਂ ਰੀਲਾਂ ਜੀ, ਤੇ ਬਾਬਾ ਜੀ ਉਹ ਕਦੋਂ ਟ੍ਰੇਨਡ ਕਰਨ ਲੱਗੇ ਤੁਸੀਂ ਉਹਨਾਂ ਨੂੰ ਜੀ?
ਹਾਂਜੀ ਜੀ ਜੀ। ਉਹਨੂੰ ਹੋ ਗਏ ਜੀ ਹੁਣ ਤੀਸਰਾ ਮਹੀਨਾ ਸ਼ੁਰੂ ਹੈ ਜੀ, 3 ਮਹੀਨੇ ਹੋ ਗਏ ਕੁੜੀ ਦੇ ਲੱਗਣ।
ਅੱਛਾ ਜੀ।
ਹਾਂਜੀ, ਤੀਜਾ ਮਹੀਨਾ ਹੋਇਆ ਜੀ, 2 ਮਹੀਨੇ ਕੰਪਲੀਟ ਹੋ ਗਏ ਉਹਦੇ।
ਠੀਕ ਹੈ ਜੀ।
ਤੇ ਤੀਜਾ ਮਹੀਨਾ ਸ਼ੁਰੂ ਹੈ, ਤੀਜੇ ਮਹੀਨੇ ਤੇ ਲੱਗੀ ਵੀ ਆ ਹੁਣ।
ਠੀਕ ਹੈ ਜੀ। ਤੇ ਬਾਬਾ ਜੀ, ਜਿਹੜੇ ਆਪਣੇ ਕੋਲ ਇਸ ਟਾਈਮ ਘੋੜੇ ਆ ਹਨਾ, ਉਹਨਾਂ ਦੇ ਵਿੱਚੋਂ ਤੁਹਾਡੇ ਕੋਲ ਕਈ ਜਾਨਵਰ ਸੇਲ ਲਈ ਵੀ ਆ ਨਾ ਜੀ?
ਹਾਂਜੀ।
ਤੇ ਉਹਨਾਂ ਬਾਰੇ ਦੱਸ ਦਿਓ ਜੀ ਮਾੜਾ ਜਿਹਾ।
ਇੱਕ ਤਾਂ ਬਸ਼ੇਰੀ ਹੈ ਜੀ ਆਪਣੇ ਕੋਲੇ।
ਹਾਂਜੀ।
ਉਹ ਵੀ ਕਾਲਾ ਕਾਂਟਾ ਬਲੱਡ ਲਾਈਨ ਚੋਂ ਹੈ ਜੀ।
ਠੀਕ ਹੈ ਜੀ।
ਤੇ 9 ਕੁ ਮਹੀਨਿਆਂ ਦੀ ਬਸ਼ੇਰੀ ਹੈ।
ਹਾਂਜੀ।
ਹਾਂਜੀ, ਉਹਦੀ ਮਦਰ ਵੀ ਇੱਥੇ ਹੀ ਹੈ, ਇੱਥੋਂ ਦੀ ਜੰਮ ਵਾਲਾ ਬੱਚੀ ਉਹ।
ਠੀਕ ਹੈ ਜੀ।
ਤੇ ਪਹਿਲਾ ਸੂਆ ਸੂਈ ਹੈ ਘੋੜੀ ਸਾਡੀ ਉਹ, ਉਸੇ ਘੋੜੀ ਦੀ ਬੱਚੀ ਹੈ, 9 ਕੁ ਮਹੀਨਿਆਂ ਦੀ। ਘੋੜਾ ਵੀ ਸਾਡਾ ਆਪਦਾ ਹੀ ਸੀ।
ਠੀਕ ਹੈ ਜੀ।
ਜਿਹਦੀ ਬੱਚੀ ਆ, ਉਹ ਤੁਹਾਨੂੰ ਫੋਟੋ ਵਗੈਰਾ ਦਿਖਾ ਦਿਆਂਗੇ।
ਹਾਂਜੀ।
ਤੇ ਇੱਕ ਜਿਹੜਾ ਨੀਲਾ ਘੋੜਾ ਗਾ ਮੱਜੂ ਕੇ ਲਾਈਨ ਵਾਲਾ, ਉਹਦਾ ਬੱਚਾ ਜੀ, ਉਹ ਹੈਗਾ ਲਗਭਗ 22-23 ਮੰਥ ਦਾ।
ਹਾਂਜੀ।
ਤੇ ਉਹ ਵੀ ਸੇਲ ਲਈ ਹੈ।
ਠੀਕ ਹੈ ਜੀ।
ਹਾਂਜੀ, ਹੋਰ ਵੀ ਹੈ ਇੱਕ ਦੋ ਜਾਨਵਰ, ਗੱਭਣ ਘੋੜੀਆਂ ਨੇ ਇੱਕ ਦੋ।
ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਬਾਬਾ ਜੀ, ਜਿਹੜਾ ਆਪਣੇ ਕੋਲ ਨੀਲਾ ਘੋੜਾ ਮੱਝੂ ਕੇ ਲਾਈਨ ਦਾ ਕਰਾਮਾਤੀ ਹੈ ਨਾ, ਕਰਾਮਾਤੀ ਲਾਈਨ ਦਾ,
ਤੇ ਕਰਾਮਾਤੀ ਲਾਈਨ ਦਾ ਤਾਂ ਹੈਗਾ ਫਰਜ਼ੰਦ।
ਅੱਛਾ ਜੀ।
ਜਿਹੜਾ ਨੀਲਾ ਘੋੜਾ ਹੈਗਾ ਬਾਜ, ਉਹ ਆ ਮੱਝੂ ਕੀ ਲਾਈਨ ਦਾ।
ਉਹ ਮੱਝੂ ਕੇ ਲਾਈਨ ਦਾ। ਤੇ ਉਹਦੇ ਬਾਰੇ ਦੱਸੋ ਜੀ ਆਪਾਂ ਨੂੰ, ਉਹ ਕਿੰਨੇ ਟਾਈਮ ਦਾ ਆਪਣੇ ਕੋਲੇ?
ਉਹ ਸੱਤਵਾਂ ਸਾਲ ਲੱਗ ਗਿਆ ਜੀ ਉਹਨੂੰ।
ਹਾਂਜੀ।
ਹਾਂਜੀ, ਇੱਥੋਂ ਦੇ ਜੰਮ ਵਾਲਾ ਜੀ ਉਹ।
ਠੀਕ ਹੈ ਜੀ।
ਸੱਤਵਾਂ ਸਾਲ ਉਸ ਘੋੜੇ ਨੂੰ ਲੱਗ ਗਿਆ ਤੇ ਬੱਚੇ ਉਹਦੇ ਚੰਗੇ ਬੱਚੇ ਆਏ ਆ, 7-8 ਬੱਚੇ ਉਹਦੇ ਆ ਚੁੱਕੇ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਜਿੰਨੀਆਂ ਘੋੜੀਆਂ ਆਪਾਂ ਸੀਮਤ ਹੀ ਮਿਲਾਈਆਂ ਨੇ, ਜਿੰਨੀਆਂ ਕੁ ਮਿਲਾਈਆਂ ਤੇ ਬੱਚੇ ਸਾਰੇ ਹੀ ਚੰਗੇ ਆ ਜੀ, ਲਗਭਗ ਵਛੇਰੀਆਂ ਨੇ ਜ਼ਿਆਦੇ। ਇੱਕ ਵਛੇਰਾ ਆਪਣੇ ਫਾਰਮ ਤੇ ਖੜਾ ਜੀ, ਬਹੁਤ ਚੰਗਾ।
ਹਾਂਜੀ।
ਉਹ ਤੁਹਾਡੇ ਸਾਹਮਣੇ ਹੀ 22-23 ਮਹੀਨਿਆਂ ਦਾ ਵਛੇਰਾ ਹੈ।
ਠੀਕ ਹੈ ਜੀ।
ਹਾਂਜੀ।
ਬਾਕੀ ਜੇ ਬਾਬਾ ਜੀ ਕਿਸੇ ਨੇ ਸਟੱਡ ਸਰਵਿਸ ਲਈ?
ਹਾਂਜੀ, ਓਪਨ ਹੈ ਜੀ, ਬਿਲਕੁਲ।
ਓਪਨ ਹੈ ਨਾ ਜੀ?
ਸਟੱਡ ਸਰਵਿਸ ਲਈ ਓਪਨ ਹੈ। ਕੋਈ ਮੱਝੂ ਕੀ ਲਾਈਨ ਦਾ ਸ਼ੌਕੀਨ ਹੈ, ਕੋਈ ਕਰਾਮਾਤੀ ਲਾਈਨ ਦਾ ਸ਼ੌਕੀਨ ਹੈ।
ਹਾਂਜੀ।
ਤੇ ਅਵਲਖ ਵੀ ਹੈ ਆਪਣੇ ਕੋਲੇ, ਕਾਲੇ ਕਾਂਟੇ ਲਾਈਨ ਦਾ ਵੀ ਆਪਣੇ ਕੋਲ ਸਰਤਾਜ ਆ, ਉਹਦੇ ਬੱਚੇ ਵੀ ਬਹੁਤ ਚੰਗੇ ਆਏ ਆ।
ਹਾਂਜੀ।
ਰਿਕਾਰਡ ਤੋੜ ਹੀ ਆ, ਕੰਨਾਂ ਕੁੰਨਾਂ ਦੇ ਹੋਰ ਸਾਰੇ ਪਾਸਿਓਂ ਕੰਡੇ ਹੀ ਕੱਢ ਦਿੰਦਾ।
ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਮਿੱਤਰੋ, ਜੇ ਕਿਸੇ ਵੀ ਘੋੜੇ ਤੋਂ ਤੁਹਾਨੂੰ ਸਟੱਡ ਸਰਵਿਸ ਚਾਹੀਦੀ ਹੈ, ਜਿਹੜਾ ਵੀ ਘੋੜਾ ਤੁਹਾਨੂੰ ਪਸੰਦ ਆਉਂਦਾ, ਬਾਬਾ ਜੀ ਹੋਰਾਂ ਨਾਲ ਬੇਫਿਕਰ ਹੋ ਕੇ ਤੁਸੀਂ ਸੰਪਰਕ ਕਰ ਲਿਓ। ਨੰਬਰ ਆਪਾਂ ਵੀਡੀਓ ਦੇ ਵਿੱਚ ਦੇ ਦਿੰਦੇ ਹਾਂ ਤੇ ਬਾਬਾ ਜੀ ਹੋਰਾਂ ਨਾਲ ਬੇਫਿਕਰ ਹੋ ਕੇ ਤੁਸੀਂ ਸੰਪਰਕ ਕਰ ਲਿਓ। ਧੰਨਵਾਦ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।